ਬੇਸ਼ੱਕ ਸਰਕਾਰ Congress ਦੀ ਹੈ, ਪਰ ਲੋਕਾਂ ਦੀਆਂ ਮੁਸ਼ਕਲਾਂ ਅੱਜ ਵੀ ਪ੍ਰਕਾਸ਼ ਸਿੰਘ ਬਾਦਲ ਸੁਣਦੇ ਨੇ। ਇਸ ਨੂੰ ਜਾਂ ਤਾਂ ਰਾਜਨੀਤੀ ਕਿਹਾ ਜਾ ਸਕਦਾ ਹੈ ਜਾਂ ਫਿਰ ਬਾਦਲ ਸਾਹਿਬ ਦੀ ਅਗਲੀਆਂ ਵੋਟਾਂ ਤੱਕ ਲੋਕਾਂ ਨੂੰ ਨਾਲ ਜੋੜੀ ਰੱਖਣ ਦੀ ਨੀਤੀ, ਕਿਉਂਕਿ ਜਿਨ੍ਹਾਂ ਮੁਸ਼ਕਲਾਂ ਦਾ ਹੱਲ ਕੈਪਟਨ ਸਰਕਾਰ ਕਰ ਸਕਦੀ ਹੈ, ਉਹਨਾਂ ਦੇ ਹੱਲ ਦੀ ਗੱਲ ਬਾਦਲ ਸਾਹਿਬ ਕਰਦੇ ਨੇ। ਬਾਦਲ ਸਾਹਿਬ ਦਾ ਕਹਿਣਾ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਉਹ ਰੋਜ਼ਾਨਾ ਚੰਡੀਗੜ੍ਹ ਬੈਠਿਆ ਕਰਨਗੇ ਅਤੇ ਉਹਨਾਂ ਦੇ ਮਸਲਿਆਂ ਦੇ ਹੱਲ ਲਈ ਆਵਾਜ਼ ਵੀ ਚੁੱਕਣਗੇ।
ਹੈ ਹਰ ਮਹੀਨੇ ਦੀ ਪਹਿਲੀ ਤੇ ਦੋ ਤਾਰੀਖ ਤੇ ਸੋਲਾਂ ਤੇ ਸਤਾਰਾਂ ਤਰੀਕ, ਚਾਰ ਦਿਨ ਮੈਂ ਚੰਡੀਗੜ੍ਹ ਇੱਥੇ ਦਫ਼ਤਰ 'ਚ ਬੈਠਿਆ ਕਰੂੰਗਾ। ਕਿਸੇ ਨੂੰ ਜੇ ਐਵੇਂ ਤਾਂ ਹੈ ਨਹੀਂ ਨਾ ਵੀ ਹਰ ਇੱਕ ਦਾ ਨੌਕਰੀ ਚਾਹੀਦੀ ਹੈ ਜੀ, ਫਲਾਨੀ ਟਰਾਂਸਫਰ ਚਾਹੀਦੀ ਹੈ। ਜੇ ਕਿਸੇ ਦੀ ਕੋਈ ਜੈਨੂਅਨ ਤਕਲੀਫ ਹੈ, ਕੋਈ ਤਸ਼ੱਦਦ ਹੁੰਦਾ ਹੈ ਜਾਂ ਕੋਈ ਜੀ ਗੈ ਬੇਇਨਸਾਫੀ ਹੁੰਦੀ ਹੈ, ਉਹ ਆਖਣ, ਮੈਂ ਅਫਸਰਾਂ ਨੂੰ ਵੀ ਆਖਾਂਗਾ, ਜੇ ਕੋਈ ਜੁਡੀਸ਼ੀਅਲ ਕਾਰਵਾਈ ਕਰਨੀ ਹੋਊ ਉਹ ਵੀ ਕਰਾਂਗੇ, ਜੇ ਜਿਸ ਤਰ੍ਹਾਂ ਦਾ ਵੀ ਉਹਦਾ ਹੱਲ ਕੋਈ ਹੁੰਦਾ ਹੋਵੇ, ਜਿਹੜਾ ਕੋਈ ਜਾਇਜ਼ ਗੱਲ ਹੈ। ਤੋ ਇਸ ਕਰਕੇ ਪਹਿਲੀ ਦਿਨ ਇੱਥੇ ਆਏ ਹਾਂ। ਬਹੁਤ ਸਾਰੇ ਬੰਦੇ ਜਿਹੜੇ ਹੈ ਉਹਨਾਂ 'ਤੇ ਝੂਠੇ ਮੁਕੱਦਮੇ ਬਣਾਏ ਜਾ ਰਹੇ ਨੇ। ਜ਼ੀਰੇ ਦੇ ਮਿਸਾਲ ਆਈ, ਪਹਿਲ ਦੇ ਸੱਤ ਅੱਸੀ ਸਾਲ ਦੇ ਬਜ਼ੁਰਗ ਸਾਡੇ ਸੀ, ਉਹਨਾਂ ਦੇ ਵੀ ਮਤਲਬ ਇਸ ਤਰ੍ਹਾਂ। ਚਲੋ ਮੈਂ ਡਿਟੇਲ 'ਚ ਨਹੀਂ ਹੁਣ ਜਾਣਾ ਚਾਹੁੰਦਾ। ਤੋ ਮੀਟਿੰਗ ਦਾ ਤਾਂ ਮਤਲਬ ਇਹੀ ਹੁੰਦਾ ਵੀ ਮੈਂ ਸੁਬਾਹ ਦਸ ਵਜੇ ਤੋਂ ਲੈ ਕੇ ਇੱਕ ਇੱਕ ਡੇਢ ਵਜੇ ਤੱਕ ਇੱਥੇ ਬੈਠਾ ਕਰੂੰਗਾ। ਜੋ ਵੀ ਕੋਈ ਜਿੰਨੀ ਕੁ ਜੈਨੂਅਨ ਗੱਲ ਹੈ, ਜਿੰਨੀ ਹੋ ਸਕਦੀ ਕਰੇ।
ਇਸ ਤੋਂ ਬਾਅਦ ਸਰਕਾਰ ਬਾਰੇ ਬੋਲਦੇ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ 'ਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ ਅਤੇ ਉਹਨਾਂ ਸੁਰਜੀਤ ਸਿੰਘ ਧੀਮਾਨ ਦੇ ਨਸ਼ਿਆਂ ਬਾਰੇ ਦਿੱਤੇ ਬਿਆਨ ਨੂੰ ਵੀ ਤਿੱਖੇ ਨਿਸ਼ਾਨੇ ਵਜੋਂ ਵਰਤਿਆ।
ਗੱਲ ਤਾਂ ਇਹ ਹੈ ਵੀ ਸਰਕਾਰ ਨਾਂ ਦੀ ਕੋਈ ਚੀਜ਼ ਪੰਜਾਬ 'ਚ ਇਸ ਵੇਲੇ ਹੈ ਨਹੀਂ। ਜੋ ਇਹਨਾਂ ਨੇ ਵਾਅਦੇ ਕੀਤੇ ਸਨ ਉਹਨਾਂ 'ਚੋਂ ਇੱਕ ਵੀ ਨਹੀਂ ਪੂਰਾ। ਕਈ ਏਰੀਆ ਦੇ ਅਸੀਂ ਨਸ਼ਾ ਪੰਦਰਾਂ ਦਿਨਾਂ 'ਚ ਬੰਦ ਕਰ ਦਿਆਂਗੇ, ਗੁਟਕਿਆਂ 'ਤੇ ਹੱਥ ਰੱਖਿਆ, ਉਹਨਾਂ ਦੇ ਐਮ ਐਲ ਏ ਨੇ ਜੋ ਕਿਹਾ ਤੁਹਾਡੇ ਸਾਹਮਣੇ ਹੈ। ਫਿਰ ਕਹਿੰਦੇ ਸਨ ਵੱਡੇ ਕੰਮ ਇਹੀ ਹੈ ਅਸੀਂ ਨਸ਼ਾ ਬੰਦ ਕਰ ਦਿਆਂਗੇ, ਕਰਜ਼ਾ ਮਾਫ ਕਰ ਦਿਆਂਗੇ। ਕਰਜ਼ਾ ਕਿਸੇ ਦਾ ਮਾਫ ਹੀ ਨਹੀਂ ਹੋਇਆ। ਅਰਜ਼ੀਆਂ ਲਈਆਂ ਵੀ ਇੱਥੋਂ ਇੰਨਾ ਮੇਰੇ 'ਤੇ ਕਰਜ਼ਾ ਕਰ, ਖੁਦਕਸ਼ੀਆਂ ਵੱਧ ਰਹੀਆਂ ਕਿਉਂਕਿ ਇਹਨਾਂ ਦੇ ਵਾਰ-ਵਾਰ ਐਲਾਨ ਨਾਲ ਲੋਕਾਂ ਨੂੰ ਅਗਰ ਕਰਜ਼ਾ ਮਾਫ ਕਰਨਾ, ਉਹਨਾਂ ਨੇ ਪੇ ਨਹੀਂ ਕੀਤਾ ਅਤੇ ਉਹਨਾਂ ਦੇ ਸਮਾਂ ਬੋਝ ਹੋਰ ਪੈ ਗਿਆ, ਉਹ ਖੁਦਕਸ਼ੀਆਂ ਕਰ ਰਹੇ ਨੇ। ਬੱਚਿਆਂ ਨੂੰ ਮੁਲਾਜ਼ਮਤ ਅਜੇ ਤਾਈਂ ਇੱਕ ਬੰਦੇ ਦੀ ਵੀ ਕੋਈ ਪੋਸਟ ਨਹੀਂ ਕੱਢੀ, ਮਤਲਬ ਕੋਈ ਗੱਲ ਹੈ ਹੀ ਨਹੀਂ, ਮਤਲਬ ਕੋਈ।
Congress ਸਰਕਾਰ ਆਉਣ ਤੋਂ ਬਾਅਦ ਲੋਕਾਂ ਦੇ ਕੰਮ ਕੌਣ ਕਰੇਗਾ, ਇਹ ਤਾਂ ਹਰ ਕੋਈ ਜਾਣਦਾ ਹੈ, ਪਰ ਪ੍ਰਕਾਸ਼ ਸਿੰਘ ਬਾਦਲ ਆਪਣੇ ਅਜਿਹੇ ਸਿਆਸੀ ਕੰਮਾਂ ਬਾਰੇ ਜ਼ਰੂਰ ਜਾਣੇ ਜਾਂਦੇ ਨੇ, ਜਿਹੜੇ ਲੋਕਾਂ ਨਾਲ ਕਿਸੇ ਨਾ ਕਿਸੇ ਬਹਾਨੇ ਰਾਬਤਾ ਤਾਂ ਕਰ ਹੀ ਲੈਂਦੇ ਨੇ। ਸਪੋਕਸਮੈਨ ਟੀਵੀ ਦੇ ਲਈ ਚੰਡੀਗੜ੍ਹ ਤੋਂ ਸੁਖਵਿੰਦਰ ਸਿੰਘ ਦੀ ਰਿਪੋਰਟ।